ਹਾਂਜੀ, ਕੇਂਦਰ ਸਰਕਾਰ ਲਗਾਤਾਰ ਪੰਜਾਬ ਨੂੰ ਜਿਹੜਾ ਤੋਹਫੇ ਤੇ ਤੋਹਫਾ ਦੇ ਰਹੀ ਹੈ ਤੇ ਹੁਣ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਜਿਹੜਾ ਇੱਕ ਬਿਆਨ ਜਾਰੀ ਕਰ ਦਿੱਤਾ ਗਿਆ ਹੈ। ਕਿਹੜਾ ਬਿਆਨ ਜਾਰੀ ਕੀਤਾ, ਤੁਹਾਨੂੰ ਪੂਰੀ ਰਿਪੋਰਟ ਵਿੱਚ ਦੱਸ ਦਿੰਦੇ ਹਾਂ। ਹਾਂਜੀ, ਜਿਸ ਦੇ ਵਿੱਚ ਪੰਜਾਬ ਦੇ ਰੇਲਵੇ ਸਟੇਸ਼ਨਾਂ ਦੇ ਨਵੀਨੀਕਰਨ ਨੂੰ ਲੈ ਕੇ ਇਹ ਬਿਆਨ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਬੀਤੇ ਦਿਨਾਂ ਦੇ ਵਿੱਚ ਪੇਸ਼ ਕੀਤੇ ਗਏ ਰੇਲ ਬਜਟ ਵਿੱਚ ਪੰਜਾਬ ਦੇ ਲਈ 5421 ਕਰੋੜ ਰੁਪਏ ਰੱਖੇ ਗਏ, ਜਿਸ ਨਾਲ ਸੂਬੇ ਦੇ ਪ੍ਰਮੁੱਖ ਰੇਲਵੇ ਸਟੇਸ਼ਨਾਂ ਦੀ ਜਿਹੜੀ ਰੀ ਡਿਵੈਲਪਮੈਂਟ ਦਾ ਪੂਰਾ ਕੰਮ ਆ ਜਿਹੜਾ ਉਹ ਤੇ ਫੋਕਸ ਕੀਤਾ ਜਾਵੇਗਾ। ਸਾਲ 2009 ਤੋਂ 14 ਤੱਕ ਪੰਜਾਬ ਨੂੰ ਰੇਲਵੇ ਬਜਟ ਵਿੱਚ ਸਿਰਫ 225 ਕਰੋੜ ਰੁਪਏ ਮਿਲੇ ਸੀ, ਜਦਕਿ 2025 ਤੇ 26 ਦੇ ਲਈ ਕੇਂਦਰ ਸਰਕਾਰ ਨੇ ਇਸ ਵਿੱਚ ਕਰੀਬ 24 ਗੁਣਾ ਵਾਧਾ ਕਰਦੇ ਹੋਏ 5421 ਕਰੋੜ ਰੁਪਏ ਦਾ ਪ੍ਰਾਵਧਾਨ ਰੱਖਿਆ। ਪੰਜਾਬ ਨੂੰ ਮਿਲੇ ਬਜਟ 'ਚੋਂ ਰੇਲ ਮੰਡਲ ਦੇ ਦੋ ਪ੍ਰਮੁੱਖ ਸਟੇਸ਼ਨਾਂ ਲੁਧਿਆਣਾ ਅਤੇ ਜਲੰਧਰ ਕੈਂਟ ਦੀ ਰੀ ਡਿਵੈਲਪਮੈਂਟ ਦੇ ਲਈ ਲੜੀਵਾਰ 460 ਅਤੇ 99 ਕਰੋੜ ਰੁਪਏ ਖਰਚ ਕੀਤੇ ਜਾਣਗੇ। ਇਸ ਤੋਂ ਇਲਾਵਾ ਰਾਜ ਦੇ 30 ਸਟੇਸ਼ਨਾਂ ਨੂੰ ਅੰਮ੍ਰਿਤ ਸਟੇਸ਼ਨ ਵਜੋਂ ਵਿਕਸਿਤ ਕੀਤਾ ਜਾਵੇਗਾ, ਜਿਨ੍ਹਾਂ ਵਿੱਚ ਅਬੋਹਰ, ਅੰਮ੍ਰਿਤਸਰ, ਅਨੰਦਪੁਰ ਸਾਹਿਬ, ਬਿਆਸ, ਬਠਿੰਡਾ, ਢੰਡਾਰੀ ਕਲਾਂ, ਫਾਜ਼ਿਲਕਾ, ਫਿਰੋਜ਼ਪੁਰ cantt, Gurdaspur, Hoshiarpur, Jalandhar cantt, Jalandhar city, Kapurthala, Kotkapura, Ludhiana, Malerkotla, Mansa, Moga, Nangal dam, Pathankot cantt, Pathankot city, Patiala, Phagwara, Phillaur, Rupnagar, Sangrur, Mohali ਤੇ ਸਰਹੰਦ ਜਿਹੜੇ ਸ਼ਾਮਲ ਨੇ। ਜਾਣਕਾਰੀ ਮੁਤਾਬਕ ਦੋਰਾਹਾ ਤੋਂ ਰੋਪੜ ਤੱਕ ਚਾਰ ਮਾਰਗੀ ਸੜਕ ਦਾ ਜਿਹੜਾ ਪ੍ਰੋਜੈਕਟ ਕਈ ਸਾਲਾਂ ਤੋਂ ਜਿਹੜਾ ਲਟਕਿਆ ਹੋਇਆ, ਇਸ ਪ੍ਰੋਜੈਕਟ ਨੂੰ ਲੈ ਕੇ ਸੂਬੇ ਦੀ ਰਾਜਨੀਤੀ ਜਿਹੜੀ ਉਹ ਭਖੀ ਹੋਈ ਆ। 2 ਦਿਨ ਪਹਿਲਾਂ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦੋਰਾਹਾ ਦੇ ਰਾਮਪੁਰ ਰੇਲਵੇ ਕ੍ਰਾਸਿੰਗ ਤੇ ਇੱਕ ਪ੍ਰੈਸ ਕਾਨਫਰੰਸ ਵਿੱਚ ਦਾਅਵਾ ਕੀਤਾ ਸੀ ਕਿ 100 ਕਰੋੜ ਰੁਪਏ ਦੇ ਰੇਲਵੇ ਓਵਰਬ੍ਰਿਜ ਦਾ ਕੰਮ ਜਿਹੜਾ ਪੰਜਾਬ ਸਰਕਾਰ ਤੋਂ ਮਨਜ਼ੂਰੀ ਨਾ ਮਿਲਣ ਕਾਰਨ ਰੁਕਿਆ ਹੋਇਆ। ਸੂਤਰਾਂ ਮੁਤਾਬਕ ਆਪ ਵਿਧਾਇਕ ਪੰਜਾਬ ਸਰਕਾਰ ਵੱਲੋਂ ਰੇਲਵੇ ਨੂੰ ਜਾਰੀ ਕੀਤੇ ਗਏ ਐਨਓਸੀ ਦੀ ਕਾਪੀ ਲੈ ਕੇ ਪਹੁੰਚੇ। ਵਿਧਾਇਕ ਨੇ ਕਿਹਾ ਕਿ ਇਸ ਪੁਲ ਲਈ ਐਨਓਸੀ 11 ਨਵੰਬਰ 2024 ਨੂੰ ਜਾਰੀ ਕੀਤਾ ਗਿਆ ਸੀ। ਹਾਂਜੀ, ਜਾਣਕਾਰੀ ਮੁਤਾਬਕ ਬੀਤੇ ਦਿਨਾਂ ਦੇ ਵਿੱਚ ਪੇਸ਼ ਕੀਤੇ ਗਏ ਰੇਲ ਬਜਟ ਵਿੱਚ ਪੰਜਾਬ ਦੇ ਲਈ 5421 ਕਰੋੜ ਰੁਪਏ ਰੱਖੇ ਗਏ, ਜਿਸ ਨਾਲ ਸੂਬੇ ਦੇ ਪ੍ਰਮੁੱਖ ਰੇਲਵੇ ਸਟੇਸ਼ਨਾਂ ਦੀ ਜਿਹੜੀ ਰੀ ਡਿਵੈਲਪਮੈਂਟ ਦਾ ਕੰਮ ਪੂਰਾ ਕਰਨ ਤੇ ਪੂਰਾ ਜਿਹੜਾ ਉਹ ਫੋਕਸ ਕੀਤਾ ਜਾਵੇਗਾ। ਸਾਲ 2009 ਤੋਂ 2014 ਤੱਕ ਪੰਜਾਬ ਨੂੰ ਰੇਲਵੇ ਬਜਟ ਵਿੱਚ ਸਿਰਫ 225 ਕਰੋੜ ਰੁਪਏ ਮਿਲੇ ਸੀ, ਜਦਕਿ 2025-26 ਦੇ ਲਈ ਕੇਂਦਰ ਸਰਕਾਰ ਨੇ ਇਸ ਵਿੱਚ ਕਰੀਬ 24 ਗੁਣਾ ਵਾਧਾ ਕਰਦੇ ਹੋਏ 5421 ਕਰੋੜ ਰੁਪਏ ਦਾ ਪ੍ਰਾਵਧਾਨ ਰੱਖਿਆ। ਪੰਜਾਬ ਨੂੰ ਮਿਲੇ ਬਜਟ 'ਚੋਂ ਰੇਲ ਮੰਡਲ ਦੇ ਦੋ ਪ੍ਰਮੁੱਖ ਸਟੇਸ਼ਨਾਂ ਲੁਧਿਆਣਾ ਤੇ ਜਲੰਧਰ ਕੈਂਟ ਦੀ ਰੀਡਿਵੈਲਪਮੈਂਟ ਦੇ ਲਈ ਲੜੀਵਾਰ 460 ਅਤੇ 99 ਕਰੋੜ ਰੁਪਏ 'ਚ ਖਰਚ ਕੀਤੇ ਜਾਣਗੇ। ਇਸ ਤੋਂ ਇਲਾਵਾ ਰਾਜ ਦੇ 30 ਸਟੇਸ਼ਨਾਂ ਨੂੰ ਅੰਮ੍ਰਿਤ ਸਟੇਸ਼ਨ ਵਜੋਂ ਵਿਕਸਿਤ ਕੀਤਾ ਜਾਵੇਗਾ, ਜਿਨ੍ਹਾਂ ਵਿੱਚ ਅਬੋਹਰ, ਅੰਮ੍ਰਿਤਸਰ, ਅਨੰਦਪੁਰ ਸਾਹਿਬ, ਬਿਆਸ, ਬਠਿੰਡਾ, ਢੰਡਾਰੀ ਕਲਾਂ, ਫਾਜ਼ਿਲਕਾ, ਫਿਰੋਜ਼ਪੁਰ ਕੈਂਟ, ਤੇ ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ ਕੈਂਟ, ਜਲੰਧਰ ਸਿਟੀ, ਕਪੂਰਥਲਾ, ਕੋਟਕਪੂਰਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਨੰਗਲ dam, Pathankot cantt, Pathankot city, Patiala, Phagwara, Phillaur, Rupnagar, Sangrur, Mohali ਤੇ ਹੋਰ ਸਰਹੰਦ ਸ਼ਾਮਲ ਨੇ। ਸੂਤਰਾਂ ਮੁਤਾਬਕ ਦੋਰਾਹਾ ਤੋਂ ਰੋਪੜ ਤੱਕ ਚਾਰ ਮਾਰਗੀ ਸੜਕ ਦਾ ਜਿਹੜਾ ਪ੍ਰੋਜੈਕਟ ਕਈ ਸਾਲਾਂ ਤੋਂ ਲਟਕਿਆ ਹੋਇਆ। ਇਸ ਪ੍ਰੋਜੈਕਟ ਨੂੰ ਲੈ ਕੇ ਸੂਬੇ ਦੀ ਰਣਨੀਤੀ ਜਿਹੜੀ ਭਖੀ ਹੋਈ ਆ। 2 ਦਿਨ ਪਹਿਲਾਂ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦੋਰਾਹਾ ਦੇ ਰਾਮਪੁਰ ਰੇਲਵੇ ਕ੍ਰਾਸਿੰਗ ਤੇ ਇੱਕ ਪ੍ਰੈਸ ਕਾਨਫਰੰਸ ਵਿੱਚ ਦਾਅਵਾ ਕੀਤਾ ਸੀ ਕਿ 100 ਕਰੋੜ ਰੁਪਏ ਦੇ ਰੇਲਵੇ ਓਵਰਬ੍ਰਿਜ ਦਾ ਕੰਮ ਪੰਜਾਬ ਸਰਕਾਰ ਤੋਂ ਮਨਜ਼ੂਰੀ ਨਾ ਮਿਲਣ ਕਾਰਨ ਰੁਕਿਆ ਹੋਇਆ। ਸੂਤਰਾਂ ਮੁਤਾਬਕ ਆਪ ਵਿਧਾਇਕ ਪੰਜਾਬ ਸਰਕਾਰ ਵੱਲੋਂ ਰੇਲਵੇ ਨੂੰ ਜਾਰੀ ਕੀਤੇ ਗਏ ਐਨਓਸੀ ਦੀ ਕਾਪੀ ਲੈ ਕੇ ਪਹੁੰਚੇ। ਵਿਧਾਇਕ ਨੇ ਕਿਹਾ ਕਿ ਇਸ ਪੁਲ ਲਈ ਐਨਓਸੀ 11 ਨਵੰਬਰ 2024 ਨੂੰ ਜਾਰੀ ਕੀਤਾ ਗਿਆ ਸੀ। ਜਾਣਕਾਰੀ ਮੁਤਾਬਕ ਬੀਤੇ ਦਿਨਾਂ ਦੇ ਵਿੱਚ ਪੇਸ਼ ਕੀਤੇ ਗਏ ਰੇਲ ਬਜਟ ਵਿੱਚ ਪੰਜਾਬ ਦੇ ਲਈ ਜਿਹੜਾ 5421 ਕਰੋੜ ਰੁਪਏ ਰੱਖੇ ਗਏ, ਜਿਸ ਨਾਲ ਸੂਬੇ ਦੇ ਪ੍ਰਮੁੱਖ ਰੇਲਵੇ ਸਟੇਸ਼ਨਾਂ ਦੀ ਜਿਹੜੀ ਰੀਡਿਵੈਲਪਮੈਂਟ ਦਾ ਕੰਮ ਪੂਰਾ ਕਰਨ ਤੇ ਫੋਕਸ ਕੀਤਾ ਜਾਵੇਗਾ। ਸਾਲ 2009 ਤੋਂ 14 ਤੱਕ ਪੰਜਾਬ ਨੂੰ ਜਿਹੜਾ ਰੇਲਵੇ ਬਜਟ ਵਿੱਚ ਸਿਰਫ 225 ਕਰੋੜ ਰੁਪਏ ਮਿਲੇ, ਜਦਕਿ 2025-26 ਦੀ ਲਈ ਕੇਂਦਰ ਸਰਕਾਰ ਨੇ ਇਸ ਵਿੱਚ ਕਰੀਬ 24 ਗੁਣਾ ਵਾਧਾ ਕਰਦੇ ਹੋਏ 5421 ਕਰੋੜ ਰੁਪਏ ਦਾ ਪ੍ਰਾਵਧਾਨ ਰੱਖਿਆ। ਤਾਂ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਦੇ ਰੇਲਵੇ ਸਟੇਸ਼ਨਾਂ ਦੇ ਨਵੀਨੀਕਰਨ ਨੂੰ ਲੈ ਕੇ ਇਹ ਬਿਆਨ ਜਿਹੜਾ ਜਾਰੀ ਕੀਤਾ ਗਿਆ।